ਨਮਸਕਾਰ ਦੋਸਤੋ, ਮੈਂ ਸ਼ਮੀ ਸਨੋਤਰਾ, ਤੁਸੀਂ ਦੇਖ ਰਹੇ ਹੋ HULCHAL PUNJAB DEE। Police ਵਾਲੇ ਪਾਸੋਂ ਇੱਕ ਕ੍ਰੈਸ਼ਰਾਂ ਦੇ ਰੇਡ ਕਰਕੇ ਤੁਹਾਨੂੰ ਦੱਸਾਂਗੇ, ਭੋਏ ਹਲਕੇ ਦੇ ਕੀੜੀ ਕ੍ਰੈਸ਼ਰਾਂ ਦੀ ਤੇ ਪੁਲਿਸ ਪਾਸੋਂ ਰੇਡ ਕੀਤੀ ਗਈ ਹੈ। ਦੋ ਪੋਪਲੈਨ ਤੇ ਦੋ ਟਿੱਪਰਾਂ ਦੀ ਜਿਹੜੀਆਂ ਪੁਲਿਸ ਨੇ ਆਪਣੇ ਹਵਾਲੇ ਕੀਤੀਆਂ ਗਈਆਂ। ਦੱਸਿਆ ਜਾਂਦਾ ਕਿ ਤਿੰਨ ਜਿਹੜੇ ਇੱਥੇ ਵਿਅਕਤੀ ਜਿਹੜੇ ਨਜਾਇਜ਼ ਮਾਈਨਿੰਗ ਕਰਦੇ ਹੋਏ ਜਿਹੜੇ ਫੜੇ ਗਏ ਆ, ਉਹ ਜਿਹੜੀ ਗੁਪਤ ਸੂਚਨਾ ਆਧਾਰ ਤੇ ਜਿਹੜੀ ਰੇਡ ਕੀਤੀ ਗਈ ਹੈ। ਪਰ ਉਹਨਾਂ ਦਾ ਵੀ ਕਹਿਣਾ ਹੈਗਾ ਕਿ ਕੋਈ ਵੀ ਜਿਹੜਾ ਅਵੈਧ ਮਾਈਨਿੰਗ ਕਰਨ ਵਾਲਾ ਤੇ ਕਿਸੇ ਨੂੰ ਵੀ ਜਿਹੜਾ ਬਖਸ਼ਿਆ ਨਹੀਂ ਜਾਏਗਾ। ਪਰ ਜੇ ਪੁਲਿਸ ਅਧਿਕਾਰੀਆਂ ਨਾਲ ਗੱਲਬਾਤ ਵੀ ਕੀਤੀ ਗਈ ਹੈ, ਪਰ ਉਹਨਾਂ ਦਾ ਇਹੀ ਕਹਿਣਾ ਹੈਗਾ ਕਿ ਕ੍ਰੈਸ਼ਰ ਮਾਲਕਾਂ ਪਾਸੋਂ ਜਿਹੜੀ ਅਵੈਧ ਮਾਈਨਿੰਗ ਕਰਦੇ ਹੋਏ ਜਿੱਥੇ ਅੱਜ ਰੇਡ ਕੀਤੀ ਹੈ, ਦੋ ਪੋਪਲੈਨ ਤੇ ਦੋ ਟਿੱਪਰਾਂ ਦੇ ਤੇ ਤਿੰਨ ਜਿਹੜੇ ਵਿਅਕਤੀ ਵੀ ਜਿਹੜੇ ਪੁਲਿਸ ਨੇ ਹਿਰਾਸਤ 'ਚ ਲੈ ਲਏ ਆ। ਲਾਈਵ ਤਸਵੀਰਾਂ ਤੁਹਾਨੂੰ ਦੱਸਦੇ ਪਏ ਹਾਂ, ਰਾਤ ਦਾ ਸਮਾਂ ਹੈਗਾ, ਕੀੜੀ ਕ੍ਰੈਸ਼ਰ ਦੇ ਉੱਤੇ ਜਿੱਥੇ ਨਜਾਇਜ਼ ਮਾਈਨਿੰਗ ਹੁੰਦੀ ਪਈ ਸੀ। ਪਰ ਤੁਹਾਨੂੰ ਵੀ ਦੱਸਾਂਗੇ ਕਿ ਇਹ ਪੰਜਾਬ ਸਰਕਾਰ ਦੇ ਪਾਸੋਂ ਜਿਹੜੀ ਮਾਈਨਿੰਗ ਉੱਪਰ ਰੋਕ ਲਗਾਈ ਗਈ ਹੈ, ਕ੍ਰੈਸ਼ਰ ਮਾਲਕਾਂ ਪਾਸੋਂ ਨਜਾਇਜ਼ ਮਾਈਨਿੰਗ ਕਰਦੇ ਪਏ ਆ। ਪਰ ਤੁਹਾਨੂੰ ਵੀ ਦੱਸਾਂਗੇ ਕੀੜੀ ਕ੍ਰੈਸ਼ਰਾਂ ਦੇ ਜਿੱਥੇ ਦੋ ਪੋਪਲੈਨ ਤੇ ਦੋ ਟਿੱਪਰਾਂ ਦੇ ਜਿਹੜਾ ਪੁਲਿਸ ਨੇ ਆਪਣੇ ਕਬਜ਼ੇ 'ਚ ਲੈ ਲਿਆ, ਪਰ ਤਿੰਨ ਵਿਅਕਤੀਆਂ ਦੇ ਜਿਹੜਾ ਮਾਮਲਾ ਵੀ ਦਰਜ ਕੀਤਾ ਗਿਆ। ਪਰ ਦੇਖਣਾ ਇਹ ਹੋਏਗਾ ਹੁਣ ਕਿ ਕ੍ਰੈਸ਼ਰ ਮਾਲਕ ਉੱਪਰ ਕੀ ਕਾਰਵਾਈ ਹੁੰਦੀ ਹੈ। ਮੈਂ ਸ਼ਮੀ ਸਨੋਤਰਾ, ਆਪਣਾ ਸਹਿਯੋਗੀ ਪੁਸ਼ਪਲਤਾ ਕੇ ਸਾਥ, HULCHAL PUNJAB DEE, Pathankot.
ਹਾਂਜੀ ਸਰ, ਕੀ ਮਾਮਲਾ ਹੈਗਾ ਜਿਹੜਾ ਮਾਈਨਿੰਗ ਦਾ ਅੱਜ ਕੀੜੀ ਏਰੀਆ ਦੇ ਵਿੱਚ ਤੁਸੀਂ ਮੌਕੇ ਤੇ ਪਹੁੰਚੇ ਹੋ?
ਅੱਜ ਇਨਫੋਰਮੇਸ਼ਨ ਆਈ ਸੀ ਕਿ ਕੀੜੀਆਂ ਏਰੀਏ ਦੇ ਇਰਦ ਗਿਰਦ ਕੋਈ ਇਲੀਗਲ ਮਾਈਨਿੰਗ ਹੋ ਰਹੀ ਹੈ। ਉਹਦੇ ਸੰਬੰਧ ਵਿੱਚ ਮੈਂ ਤੇ SHO Narot Jaimal Singh Angrez Singh ji ਆਪਾਂ ਜੁਆਇੰਟ ਆਪਰੇਸ਼ਨ ਕੀਤਾ ਤੇ ਇੱਥੇ ਆਪਣੀ ਸਿਉਂਟੀ ਦੇ ਨੇੜੇ ਦੋ ਪੋਕਲੈਨਾਂ ਤੇ ਦੋ ਟਿੱਪਰਾਂ ਜਿਹੜੀਆਂ ਉਹ ਇਲੀਗਲ ਮਾਈਨਿੰਗ ਕਰਨ ਡਈਆਂ ਸੀਗੀਆਂ, ਉਹ ਆਪਾਂ ਕਬਜ਼ੇ ਵਿੱਚ ਲਈਆਂ। ਬਾਕੀ ਜਿਹੜੀ ਮਾਈਨਿੰਗ ਦੀ ਟੀਮ ਆ ਉਹ ਇੱਥੇ ਪਹੁੰਚ ਚੁੱਕੀ ਆ, ਉਹ ਆਪਣੇ ਜੋ ਉਹਨਾਂ ਦਾ ਹੋਮਵਰਕ ਆ ਉਹ ਕਰ ਰਹੇ ਆ। ਉਹਦੀ ਰਿਪੋਰਟ ਆਉਣ ਤੋਂ ਬਾਅਦ ਆਪਾਂ ਜੋ ਰਿਪੋਰਟ ਦਿੰਦੇ ਉਹਦੇ ਮੁਤਾਬਕ ਆਪਾਂ ਲੀਗਲ ਐਕਸ਼ਨ ਲਵਾਂਗੇ। ਤੇ ਜੋ ਵੀ ਇਲੀਗਲ ਮਾਈਨਿੰਗ ਹੈਗੀ ਆ ਉਹਦੇ ਸੰਬੰਧ ਵਿੱਚ ਬਹੁਤ ਜ਼ਿਆਦਾ ਆਪਾਂ ਨੂੰ SSP ਸਾਹਿਬ ਬਹਾਦਰ ਪਠਾਨਕੋਟ ਦੇ ਸਖਤ ਦਿਸ਼ਾ ਨਿਰਦੇਸ਼ ਵੀ ਕੋਈ ਵੀ ਇਲੀਗਲ ਮਾਈਨਿੰਗ ਏਰੀਏ ਵਿੱਚ ਨਹੀਂ ਹੋਣ ਦੇਣੀ। ਉਸੇ ਸੰਦਰਭ ਦੇ ਵਿੱਚ ਹੀ ਅੱਜ ਆਪਾਂ ਜਿਹੜਾ ਇਹ ਕਾਰਵਾਈ ਕੀਤੀ।
ਕੋਈ ਬੰਦੇ ਵੀ ਅਰੈਸਟ ਕੀਤੇ ਨੇ?
ਹਾਂਜੀ, ਇਹਦੇ ਵਿੱਚ ਦੋ ਜਿਹੜੇ ਪੋਕਲੈਨਾਂ ਦੇ ਡਰਾਈਵਰ ਆ ਤੇ ਇੱਕ ਉਹਨਾਂ ਦੇ ਨਾਲ ਹੋਰ ਹੈਗਾ, ਤਿੰਨ ਜਣੇ ਆਪਾਂ ਜਿਹੜੇ ਮੌਕਾ 'ਤੇ ਅਰੈਸਟ ਕੀਤੇ।